ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਦਰ ਦਰ ਦੇ ਮੰਗਣੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ, ਤੇਰਾ ਐਸਾ ਸਤਿਗੁਰ ਦਾਤਾ, ਜੋ ਮਰਜ਼ੀ ਹੈ ਸੋ ਲੈ ਜਾ। ਸਿੱਖ ਦਾ ਆਦਰਸ਼ ਕੇਵਲ ਆਪਣੇ ਸਤਿਗੁਰ ਦੀ ਯਾਦ ਹੀ ਹੈ। ਉਸ ਦੀ ਸਾਰੀ ਜ਼ਿੰਦਗੀ ਗੁਰੂ ਦੀ ਰਜ਼ਾ ਵਿੱਚ ਬੀਤਦੀ ਹੈ। ਉਹ ਦੁੱਖ ਸੁੱਖ ਦੀ ਪਰਵਾਹ ਨਹੀਂ ਕਰਦਾ, ਹਰ ਵੇਲੇ ਰਜ਼ਾ ਵਿੱਚ ਹੀ ਰਹਿੰਦਾ ਹੈ। ਦੁਨੀਆ ਵਿੱਚ ਹਰ ਆਦਮੀ ਕੁਝ ਨਾ ਕੁਝ ਮੰਗਦਾ ਹੈ, ਪਰ ਪ੍ਰੇਮੀ ਪ੍ਰੀਤਮ ਤੋਂ ਪ੍ਰੇਮੀ ਨੂੰ ਹੀ ਮੰਗਦਾ ਹੈ। ਦੁਨੀਆ ਵਿੱਚ ਹਰ ਆਦਮੀ ਕੁਝ ਨਾ ਕੁਝ ਮੰਗਦਾ ਹੈ, ਪਰ ਪ੍ਰੇਮੀ ਪ੍ਰੀਤਮ ਤੋਂ ਪ੍ਰੀਤਮ ਨੂੰ ਹੀ ਮੰਗਦਾ ਹੈ। ਉਸ ਨੂੰ ਕਿੰਨੀਆਂ ਵੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇ, ਪਰ ਉਹ ਗੁਰੂ ਦਾ ਦਰ ਨਹੀਂ ਛੱਡਦਾ। ਜੋ ਮਾਮੂਲੀ ਜਿਹੇ ਨੁਕਸਾਨ ਵਿੱਚ ਹੀ ਗੁਰੂ ਦਾ ਦਰ ਛੱਡ ਦੇਵੇ, ਉਹ ਆਸ਼ਿਕ ਨਹੀਂ ਕਹਾ ਸਕਦਾ। ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੈ ਤਾਂ ਛੋੜ ਨਾ ਜਾਈ। ਭਾਈ ਗੁਰਦਾਸ ਜੀ ਲਿਖਦੇ ਹਨ ਕਿ ਮੁਰੀਦ ਤਾਂ ਮੁਰਦੇ ਸਮਾਨ ਹੋਣਾ ਚਾਹੀਦਾ ਹੈ। ਸਬਰ ਤੇ ਸਿਦਕ ਨਾਲ ਸ਼ਹੀਦ ਹੋ ਕੇ ਸਾਰੇ ਭਰਮ ਸ਼ੰਕੇ ਦੂਰ ਕਰ ਦੇਵੇ ਤਾਂ ਆਸ਼ਿਕ ਕਹਾ ਸਕਦਾ ਹੈ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਸਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਕਿਸੇ ਕਵੀ ਦਾ ਕਥਨ ਹੈ, ਇਸ਼ਕ ਦਾ ਰਿਵਾਜ ਰੱਖੀਂ, ਆਸ਼ਿਕਾਂ ਦੀ ਲਾਜ ਰੱਖੀਂ, ਵਾਂਗ ਪਰਵਾਨੇ ਦੇ ਜਿੰਦ ਸ਼ਮ੍ਹਾ ਤੇ ਜਲਾਈ ਜਾਵੀਂ, ਭਿੱਖਿਆ ਮਿਲੇ ਨਾ ਮਿਲੇ ਅਲਖ ਜਗਾਈ ਜਾਵੀਂ, ਗੁਰੂ ਦੇ ਦੁਆਰੇ ਸੱਜਣਾ ਧੂਣੀ ਰਮਾਈ ਜਾਵੀਂ, ਗੁਰੂ ਦਾ ਨਾ ਬੂਹਾ ਛੱਡੀਂ, ਦਿਲ ਵਿੱਚੋਂ ਦੂਈ ਕੱਢੀਂ, ਇੱਕੋ ਨਾਮ ਯਾਰ ਵਾਲਾ ਵਿਰਦ ਪਕਾਈ ਜਾਵੀਂ, ਭਿੱਖਿਆ ਮਿਲੇ ਨਾ ਮਿਲੇ ਅਲਖ ਜਗਾਈ ਜਾਵੀਂ। ਇਸੇ ਤਰ੍ਹਾਂ ਇੱਕ ਹੋਰ ਮਹਾਤਮਾ ਨੇ ਲਿਖਿਆ ਹੈ, ਭਾਵੇਂ ਪਾਏ ਨਾ ਪਾਏ ਉਹ ਖੈਰ ਦਾਤਾ, ਭਾਵੇਂ ਪਾਏ ਨਾ ਪਾਏ ਉਹ ਖੈਰ ਦਾਤਾ, ਡੇਰਾ ਬੂਹੇ ਉਹਦੇ ਅੱਗੇ ਲਾਈ ਰੱਖੀਏ।
ਭਾਵੇਂ ਪਾਏ ਨਾ ਪਾਏ ਉਹ ਖੈਰ ਦਾਤਾ, ਡੇਰਾ ਬੂਹੇ ਉਹਦੇ ਅੱਗੇ ਲਾਈ ਰੱਖੀਏ। ਕਦੇ ਕਰੇਗਾ ਮਿਹਰ ਨਿਮਾਣਿਆਂ ਤੇ, ਹਰਦਮ ਉਸ ਦਾ ਧਿਆਨ ਲਗਾਈ ਰੱਖੀਏ। ਗਲੀ ਗੁਰੂ ਦੀ ਪ੍ਰੇਮ ਲਈ ਜੰਗੀਰ ਸੱਚੀ ਹੈ, ਗੁਰੂ ਬਾਝੋਂ ਇਸ ਦੁਨੀਆ ਦੀ ਪ੍ਰੀਤ ਕੱਚੀ ਹੈ। ਗਲੀ ਗੁਰੂ ਦੀ ਪ੍ਰੇਮ ਲਈ ਜੰਗੀਰ ਸੱਚੀ ਹੈ, ਗੁਰੂ ਬਾਝੋਂ ਇਸ ਦੁਨੀਆ ਦੀ ਪ੍ਰੀਤ ਕੱਚੀ ਹੈ। ਹੋਰ ਛੱਡ ਕੇ ਸਹਾਰੇ ਇੱਕ ਇਹਦੇ ਪਿੱਛੇ ਪੈ ਜਾ, ਇਹਦੇ ਪਿੱਛੇ ਪੈ ਇਕੱਲੇ ਦੇ। ਸੰਤ ਮਹਾਤਮਾ ਕਹਿੰਦੇ ਹਨ ਕਿ ਪ੍ਰੇਮੀ ਲਈ ਆਪਣੇ ਗੁਰੂ ਜਾਂ ਪ੍ਰੀਤਮ ਦੀ ਗਲੀ ਹੀ ਸੱਚੀ ਜਗੀਰ ਹੈ, ਇਸ ਤੋਂ ਵੱਡੀ ਉਹ ਕੋਈ ਜਗੀਰ ਨਹੀਂ ਸਮਝਦਾ। ਇਸ ਦੇ ਬਾਰੇ ਸ੍ਰੀ ਗੁਰੂ ਰਾਮਦਾਸ ਜੀ ਲਿਖਦੇ ਹਨ ਕਿ ਜੇਕਰ ਸੱਤੇ ਦੀਪਾਂ ਤੇ ਸਮੁੰਦਰਾਂ ਦੀ ਸਭ ਦੌਲਤ ਕੱਢ ਕੇ ਢੇਰ ਲਾ ਦਿੱਤੇ ਜਾਣ, ਤਾਂ ਸਤਿਗੁਰ ਦੇ ਪਿਆਰੇ ਪ੍ਰੇਮੀ ਨੇ ਉਹ ਦੌਲਤ ਲੈਣੀ ਤਾਂ ਕੀ, ਉਸ ਵੱਲ ਨਜ਼ਰ ਤੱਕ ਵੀ ਨਹੀਂ ਕਰਦਾ। ਉਹ ਤਾਂ ਆਪਣੇ ਸਤਿਗੁਰ ਤੋਂ ਨਾਮ ਦਾ ਰਸ ਹੀ ਚਾਹੁੰਦਾ ਹੈ। ਵਸੂਧਾ ਸਪਤ ਦੀਪ ਹੈ, ਸਾਗਰ ਕੱਢ ਕੰਚਨ ਕਾਢ ਧਰੀਜੈ। ਮੇਰੇ ਠਾਕਰ ਕੇ ਜਨ ਇਹਨੂੰ ਨਾ ਬਾਛੈ, ਹਰ ਮੰਗੇ ਹਰ ਰਸ ਦੀਜੈ। ਕਿਸੇ ਸ਼ਾਇਰ ਦਾ ਕਥਨ ਹੈ, ਸੱਜਣਾ ਦੀ ਗਲੀ ਕਾਫੀ ਜਗੀਰ ਦੀ ਹਾਜਤ ਨਹੀਂ। ਸੱਜਣਾ ਦੀ ਗਲੀ ਕਾਫੀ ਜਗੀਰ ਦੀ ਹਾਜਤ ਨਹੀਂ। ਨਕਸ਼ਾ ਹੈ ਜਦੋਂ ਦਿਲ ਵਿੱਚ ਤਸਵੀਰ ਦੀ ਹਾਜਤ ਨਹੀਂ। ਮੁਰਸ਼ਦ ਦੀ ਨਜ਼ਰ ਪਾਰਸ, ਮੁਰਸ਼ਦ ਦੀ ਨਜ਼ਰ ਪਾਰਸ, ਜਾਣੀ ਗੁਰੂ ਦੀ ਨਿਗਾਹ ਪਾਰਸ ਹੈ, ਮਿੰਟ ਹੀ ਲਾਉਂਦੀ ਹੈ ਉਹ ਸਿਉਣਾ ਬਣਾਉਣ ਤੋਂ। ਇਹ ਤਾਂ ਪਤਾ ਨਹੀਂ ਕੀ ਬਣਾ ਦੇ, ਪੂਰਾ ਗੁਰੂ ਤਾਂ ਬੰਦੇ ਤੋਂ ਰੱਬ ਬਣਾ ਦਿੰਦਾ ਹੈ। ਮੁਰਸ਼ਦ ਦੀ ਨਜ਼ਰ ਪਾਰਸ, ਅਕਸੀਰ ਦੀ ਹਾਜਤ ਨਹੀਂ। ਹੱਥਾਂ ਵਿੱਚ ਹੱਥ ਦੇ ਕੇ ਇਕਰਾਰ ਜ਼ਰੂਰੀ ਹੈ। ਹੱਥਾਂ ਵਿੱਚ ਹੱਥ ਦੇ ਕੇ, ਹੱਥਾਂ 'ਚ ਹੱਥ ਦੇ ਦੇ, ਇਕਰਾਰ ਕਰ ਲੈ ਬਸ, ਇਹ ਤੋਂ ਭਵੀਂ ਨਾ। ਹੱਥਾਂ ਵਿੱਚ ਹੱਥ ਦੇ ਕੇ ਇਕਰਾਰ ਜ਼ਰੂਰੀ ਹੈ। ਦੁਨੀਆ ਦੀ ਜ਼ਰੂਰਤ ਨਹੀਂ, ਸਤਿਗੁਰ ਯਾਰ ਜ਼ਰੂਰੀ ਹੈ। ਦੁਨੀਆ ਦੀ ਜ਼ਰੂਰਤ ਨਹੀਂ, ਸਤਿਗੁਰ ਯਾਰ ਜ਼ਰੂਰੀ ਹੈ। ਹਾਫਜ਼ ਸਾਹਿਬ ਜੀ ਫਰਮਾਉਂਦੇ ਹਨ ਕਿ ਸਤਿਗੁਰੂ ਦੀ ਗਲੀ ਦੇ ਭਿਖਾਰੀ ਸੱਚਖੰਡ ਤੋਂ ਵੀ ਬੇਪਰਵਾਹ ਰਹਿੰਦੇ ਹਨ।
ਹਾਫਜ਼ ਸਾਹਿਬ ਜੀ ਫਰਮਾਉਂਦੇ ਹਨ ਕਿ ਸਤਿਗੁਰ ਦੀ ਗਲੀ ਦੇ ਭਿਖਾਰੀ ਸੱਚਖੰਡ ਤੋਂ ਵੀ ਬੇਪਰਵਾਹ ਰਹਿੰਦੇ ਹਨ। ਉਹ ਤਾਂ ਦੋਵਾਂ ਜਹਾਨਾਂ ਤੋਂ ਆਜ਼ਾਦ ਅਤੇ ਉਸ ਦੇ ਪ੍ਰੇਮ ਦੇ ਹੀ ਕੈਦੀ ਹੁੰਦੇ ਹਨ। ਗਦਾਏ ਕੂਏ ਤੋਂ ਅੱਜ ਬਹਿਸ਼ਤ, ਖੁਲਦ ਮੁਸਤ ਗਨੀ ਅਸਤ। ਅਸੀਰ ਬੰਦੇ ਤੋਂ ਅਜ਼ ਹਰ ਦੋ ਆਲਮ ਆਜ਼ਾਦ ਮਸਤ। ਸ੍ਰੀ ਗੁਰੂ ਅਰਜਨ ਦੇਵ ਜੀ ਲਿਖਦੇ ਹਨ ਕਿ ਹੇ ਸਤਿਗੁਰ, ਨਾ ਮੈਂ ਰਾਜ ਚਾਹੁੰਦਾ ਹਾਂ ਅਤੇ ਨਾ ਹੀ ਮੁਕਤੀ ਚਾਹੁੰਦਾ ਹਾਂ। ਬਸ ਮੈਂ ਤਾਂ ਇਹੋ ਚਾਹੁੰਦਾ ਹਾਂ ਕਿ ਬਸ ਮੈਂ ਤਾਂ ਇਹੋ ਚਾਹੁੰਦਾ ਹਾਂ ਕਿ ਮੇਰੀ ਪ੍ਰੀਤ ਆਪ ਦੇ ਚਰਨ ਕਮਲਾਂ ਨਾਲ ਲੱਗੀ ਰਹੇ। ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ, ਮਨ ਪ੍ਰੀਤ ਚਰਨ ਕਮਲਾਰੇ। ਇਸ ਲਈ ਹੇ ਜੀਵ, ਤੂੰ ਸਾਰੇ ਆਸਰੇ ਤਿਆਗ ਦੇ, ਕਿਉਂਕਿ ਕੋਈ ਵੀ ਤੇਰੀ ਮਦਦ ਨਹੀਂ ਕਰ ਸਕਦਾ। ਇੱਕ ਸਤਿਗੁਰੂ ਹੀ ਸਭ ਮੰਗਾਂ ਪੂਰੀਆਂ ਕਰਨ ਵਾਲਾ ਤੇ ਹਰ ਮੁਸੀਬਤ ਵਿੱਚ ਸਹਾਇਤਾ ਕਰਨ ਵਾਲਾ ਹੈ। ਸੇਵਕ ਦਾ ਇਹੀ ਧਰਮ ਹੈ ਕਿ ਸਿਵਾਏ ਸਤਿਗੁਰੂ ਦੀ ਸ਼ਰਨ ਦੇ ਹੋਰ ਸਭ ਨੂੰ ਛੱਡ ਦੇਵੇ, ਕੇਵਲ ਇੱਕ ਸਤਿਗੁਰ ਤੇ ਭਰੋਸਾ ਰੱਖ ਕੇ ਅਡੋਲ ਰਹੇ। ਦਰ ਦਰ ਦਾ ਸਹਾਰਾ ਰੱਖਣਾ ਨੁਕਸਾਨ ਦਾ ਕਾਰਨ ਹੁੰਦਾ ਹੈ ਅਤੇ ਕੁਝ ਵੀ ਹਾਸਲ ਨਹੀਂ ਹੁੰਦਾ। ਇੱਕ ਦਾ ਸਹਾਰਾ ਰੱਖਣਾ ਹੀ ਕਾਮਯਾਬੀ ਦੀ ਕੁੰਜੀ ਹੈ। ਇੱਕ ਦਾ ਸਹਾਰਾ ਰੱਖਣਾ ਹੀ ਕਾਮਯਾਬੀ ਦੀ ਕੁੰਜੀ ਹੈ। ਇਸ ਜ਼ਿੰਦਗੀ ਦੇ ਵਿੱਚ ਭਾਵੇਂ ਲੱਖਾਂ ਦੁੱਖ ਆਉਣ, ਸ਼ਾਹ ਸਤਨਾਮ ਜੀ ਮਹਾਰਾਜ ਕਹਿੰਦੇ ਆ, ਇਸ ਜ਼ਿੰਦਗੀ ਦੇ ਵਿੱਚ ਭਾਵੇਂ ਲੱਖਾਂ ਦੁੱਖ ਆਉਣ, ਕਦੇ ਛੱਡਦੇ ਨਾ ਦਰ ਜਿਹੜੇ ਆਸ਼ਿਕ ਕਹਾਉਣ। ਕਦੇ ਛੱਡਦੇ ਨਾ ਦਰ ਜਿਹੜੇ ਆਸ਼ਿਕ ਕਹਾਉਣ। ਖੱਲ ਲਾਹੇ ਸੂਲੀ ਚਾੜ੍ਹੇ, ਖੱਲ ਲਾਹੇ ਸੂਲੀ ਚਾੜ੍ਹੇ, ਹੱਸ ਹੱਸ ਕੇ ਦੁੱਖੜੇ ਸਹਿ ਜਾ। ਦਰ ਦਰ ਦੇ ਮੰਗਣੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ। ਸੰਤ ਮਹਾਤਮਾ ਫਰਮਾਉਂਦੇ ਹਨ ਕਿ ਜੀਵ ਤੇ ਆਪਣੇ ਪ੍ਰਾਰਬਧ ਕਰਮਾਂ ਦੇ ਅਨੁਸਾਰ ਜ਼ਿੰਦਗੀ ਵਿੱਚ ਲੱਖਾਂ ਹੀ ਦੁੱਖ ਕਸ਼ਟ ਆਉਂਦੇ ਹਨ। ਇਸ ਨੂੰ ਮਨ ਵਿੱਚ ਇਹ ਖਿਆਲ ਕਰਕੇ ਗੁਰੂ ਦਾ ਦਰ ਨਹੀਂ ਛੱਡਣਾ ਚਾਹੀਦਾ ਕਿ ਸਤਿਗੁਰ ਨੇ ਮੇਰੀ ਦੁੱਖ ਮੁਸੀਬਤ ਦੂਰ ਕਿਉਂ ਨਾ ਕੀਤੀ। ਇਹ ਸਾਡੇ ਪਿਛਲੇ ਕੀਤੇ ਕਰਮਾਂ ਦਾ ਫਲ ਹੈ, ਇਸ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ। ਇਹ ਸਾਨੂੰ ਹੱਸ ਹੱਸ ਕੇ ਭੁਗਤ ਲੈਣੇ ਚਾਹੀਦੇ ਹਨ। ਇਸ ਦੇ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਦੱਦੈ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਫਰਮਾਉਂਦੇ ਹਨ, ਦੋਸ਼ ਨਾ ਦੀਜੈ ਕਾਹੂ ਲੋਗ, ਜੋ ਕਮਾਵਣ ਸੋਈ ਭੋਗ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫੇਰ ਲਿਖਦੇ ਹਨ ਕਿ ਦੁੱਖ ਨੂੰ ਛੱਡ ਕੇ ਸੁੱਖ ਹੀ ਸੁੱਖ ਮੰਗਣੇ ਬੇਫਾਇਦੇ ਹਨ, ਕਿਉਂਕਿ ਦੁੱਖ ਸੁੱਖ ਦੋਵੇਂ ਇਸ ਜਿਸਮ ਦੇ ਜਾਣੀ ਸਰੀਰ ਦੇ ਕੱਪੜੇ ਹਨ, ਜੋ ਅਵੱਸ਼ ਕਰਕੇ ਪਹਿਨਣੇ ਜਾਣੀ ਭੋਗਣੇ ਪੈਂਦੇ ਹਨ। ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ। ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਭਾਵੇਂ ਗਰੀਬੀ ਆਵੇ ਜਾਂ ਅਮੀਰੀ, ਤੰਦਰੁਸਤੀ ਹੋਵੇ ਜਾਂ ਬਿਮਾਰੀ, ਸੁੱਖ ਆਵੇ ਜਾਂ ਦੁੱਖ, ਚਾਹੇ ਕੋਈ ਵੀ ਮੁਸੀਬਤ ਆ ਪਵੇ, ਸਭ ਮਾਲਕ ਦੀਆਂ ਦਾਤਾਂ ਸਮਝ ਕੇ ਖੁਸ਼ੀ ਨਾਲ ਪ੍ਰਵਾਨ ਕਰੇ। ਜੋ ਆਸ਼ਿਕ ਜਾਂ ਪ੍ਰੇਮੀ ਸਿੱਖ ਕਹਾਉਂਦੇ ਹਨ, ਉਹ ਇਹਨਾਂ ਦੁੱਖਾਂ ਵਿੱਚ ਘਬਰਾ ਕੇ ਗੁਰੂ ਦਾ ਦਰ ਨਹੀਂ ਛੱਡਦੇ। ਬੇਸ਼ੱਕ ਜਿਸਮ ਦੀ ਖੱਲ ਵੀ ਲਹਿ ਜਾਵੇ ਤੇ ਸੂਲੀ ਉੱਪਰ ਝੂਟੇ ਵੀ ਲੈਣੇ ਪੈਣ, ਉਹ ਇਹਨਾਂ ਤਕਲੀਫਾਂ ਨੂੰ ਇੱਕ ਖੇਲ ਤਮਾਸ਼ਾ ਹੀ ਸਮਝਦੇ ਹਨ। ਉਹ ਇਹਨਾਂ ਦੁੱਖਾਂ ਦੀ ਕੋਈ ਪਰਵਾਹ ਨਹੀਂ ਕਰਦੇ, ਸਗੋਂ ਸਦਾ ਮਸਤ ਅਤੇ ਅਡੋਲ ਚਿੱਤ ਰਹਿੰਦੇ ਹਨ। ਸ੍ਰੀ ਗੁਰੂ ਰਾਮਦਾਸ ਜੀ ਲਿਖਦੇ ਹਨ ਕਿ ਹੇ ਮਾਲਕ, ਚਾਹੇ ਦੁੱਖ ਦੇਵੇਂ ਜਾਂ ਸੁੱਖ, ਮੈਂ ਤੈਨੂੰ ਹੀ ਸਿਮਰਾਂਗਾ। ਜੇਕਰ ਮੈਨੂੰ ਭੁੱਖਾ ਰੱਖੇਂ ਤਾਂ ਵੀ ਮੈਂ ਰੱਜਿਆ ਹੀ ਸਮਝਾਂਗਾ, ਦੁੱਖ ਵਿੱਚ ਸੁੱਖ ਹੀ ਮਨਾਵਾਂਗਾ, ਪਰ ਤੈਨੂੰ ਛੱਡ ਕੇ ਨਹੀਂ ਜਾ ਸਕਦਾ। ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ। ਤੇਰਾ ਐਸਾ ਸੱਚਾ ਮਿੱਤਰ ਕੋਈ ਰੀਸ ਕੀ ਕਰੇ।
ਹੁਣ ਇਹਦੀ ਪੰਜਵੀਂ ਕੜੀ ਆ ਗਈ ਆਪਣੇ ਸ਼ਬਦ ਦੀ। ਤੇਰਾ ਐਸਾ ਸੱਚਾ ਮਿੱਤਰ ਕੋਈ ਰੀਸ ਕੀ ਕਰੇ, ਜਿੱਥੇ ਪਵੇ ਕੋਈ ਭੀੜ ਉੱਥੇ ਅੱਗੇ ਹੋ ਖੜ੍ਹੇ। ਜਿਹੜਾ ਸਾਥ ਕਿਤੇ ਨਾ ਛੱਡੇ, ਇਹਦੇ ਚਰਨੀਂ ਜਾ ਕੇ ਢਹਿ ਜਾ। ਦਰ ਦਰ ਦੇ ਮੰਗਣੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ। ਹੇ ਜੀਵ, ਸਤਿਗੁਰ ਤੇਰਾ ਐਸਾ ਸੱਚਾ ਮਿੱਤਰ ਹੈ ਜਿਸ ਦਾ ਮੁਕਾਬਲਾ ਦੁਨੀਆ ਵਿੱਚ ਕੋਈ ਵੀ ਨਹੀਂ ਕਰ ਸਕਦਾ। ਜਿੱਥੇ ਵੀ ਸਿੱਖ 'ਤੇ ਕੋਈ ਮੁਸੀਬਤ ਆਵੇ, ਉੱਥੇ ਪਹੁੰਚਦਾ ਹੈ ਅਤੇ ਮੁਸੀਬਤ ਨੂੰ ਦੂਰ ਕਰਦਾ ਹੈ। ਐਸੇ ਐਸੇ ਦੁੱਖਾਂ ਤੋਂ ਬਚਾਉਂਦਾ ਹੈ ਜਿਨ੍ਹਾਂ ਦੀ ਸਿੱਖ ਨੂੰ ਖਬਰ ਵੀ ਨਹੀਂ ਹੁੰਦੀ ਕਿ ਕਦੋਂ ਦੁੱਖ ਆਇਆ ਤੇ ਕਦੋਂ ਟਲ ਗਿਆ। ਗੁਰੂ ਆਪਣੇ ਸਿੱਖ ਨੂੰ ਦੁੱਖਾਂ ਤੋਂ ਬਚਾਉਂਦਾ ਰਹਿੰਦਾ ਹੈ। ਗੁਰੂ ਆਪਣੇ ਸਿੱਖ ਨੂੰ ਦੁੱਖਾਂ ਤੋਂ ਬਚਾਉਂਦਾ ਰਹਿੰਦਾ ਹੈ, ਪਰ ਜਨਾਉਂਦਾ ਤੱਕ ਨਹੀਂ। ਇਸ ਦੁਨੀਆ ਵਿੱਚ ਵੀ ਸਿੱਖ ਦੀਆਂ ਸਭ ਜ਼ਰੂਰਤਾਂ ਪੂਰੀਆਂ ਕਰਦਾ ਹੈ। ਇਸ ਦੁਨੀਆ ਵਿੱਚ ਵੀ ਸਿੱਖ ਦੀਆਂ ਸਭ ਜ਼ਰੂਰਤਾਂ ਪੂਰੀਆਂ ਕਰਦਾ ਹੈ ਅਤੇ ਜਦ ਸਿੱਖ ਦੀ ਮੌਤ ਹੁੰਦੀ ਹੈ ਤੇ ਬੇਸ਼ੁਮਾਰ ਕਸ਼ਟ ਸਮਾਂ ਹੁੰਦਾ ਹੈ, ਉਸ ਸਮੇਂ ਵੀ ਸਤਿਗੁਰ ਸਿੱਖ ਦੀ ਸੁਰਤ ਨੂੰ ਨਾਲ ਲੈ ਕੇ ਜਾਂਦਾ ਹੈ ਤੇ ਦੁੱਖਾਂ ਨੂੰ ਦੂਰ ਕਰਦਾ ਹੈ। ਅਗਲੀ ਦਰਗਾਹ ਵਿੱਚ ਜਿੱਥੇ ਲੇਖਾ ਮੰਗਿਆ ਜਾਂਦਾ ਹੈ, ਉੱਥੇ ਵੀ ਆਪ ਅੱਗੇ ਖੜ੍ਹਾ ਹੋ ਜਾਂਦਾ ਹੈ। ਜਾਣੀ ਹਰ ਸਮੇਂ ਦੁੱਖ ਤਕਲੀਫ ਵਿੱਚ ਸਾਥ ਦਿੰਦਾ ਹੈ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲੰਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੈ ਦਸੰਨ। ਮੌਲਵੀ ਰੂਮ ਸਾਹਿਬ ਜੀ ਵੀ ਫਰਮਾਉਂਦੇ ਹਨ ਕਿ ਸਤਿਗੁਰ ਡਾਢਾ ਮਿਹਰਬਾਨ ਹੈ, ਬਿਨਾਂ ਕਿਸੇ ਬਦਲੇ ਜਾਂ ਰਿਸ਼ਵਤ ਦੇ ਖਤਰਨਾਕ ਮੁਸੀਬਤਾਂ ਦੇ ਵੇਲੇ ਸਾਡੀ ਸੱਚੀ ਮਦਦ ਕਰਦਾ ਹੈ। ਮਿਹਰਬਾਂ ਬੇ ਰਿਸ਼ਵਤਾ ਜਾਰੀ ਕੁਨਾ, ਦਰ ਮੁਕਾਮ ਸਖਤੋਂ ਦਰ ਰੋਜ਼ ਗੀਰਾ। ਜਾਣੇ ਬਿਨਾਂ ਰਿਸ਼ਵਤ ਤੋਂ, ਹੋਰ ਤਾਂ ਰਿਸ਼ਵਤ ਮੰਗਦੇ ਨੇ, ਇਹ ਬਿਨਾਂ ਰਿਸ਼ਵਤ ਤੋਂ ਹੀ ਜਾ ਖੜ੍ਹਦਾ। ਇਹਨੇ ਜਾ ਕੇ ਉਹਦੇ ਵਿੱਚੋਂ ਕੱਢ ਹੀ ਲੈਣਾ ਆਪਣੇ ਸਿੱਖ ਸਿੱਖ ਨੂੰ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਫਰਮਾਉਂਦੇ ਹਨ, ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਖ ਤੇਰੇ ਨਹੀਂ ਆਨਿਓ। ਇਸ ਤੁਕ ਦੇ ਕਥਨ ਅਨੁਸਾਰ ਸਿੱਖ ਨੂੰ ਚਾਹੀਦਾ ਹੈ ਕਿ ਜਦ ਸਤਿਗੁਰ ਦੇ ਚਰਨਾਂ ਦਾ ਆਸਰਾ ਲੈ ਲਵੇ, ਭਾਵ ਇੱਕ ਸਤਿਗੁਰ ਦੇ ਚਰਨ ਪਕੜ ਲਵੇ, ਤਾਂ ਹੋਰ ਕਿਸੇ ਨੂੰ ਮੰਨਣਾ ਤਾਂ ਇੱਕ ਪਾਸੇ ਰਿਹਾ, ਅੱਖ ਥੱਲੇ ਵੀ ਨਹੀਂ ਲਿਆਉਣਾ ਚਾਹੀਦਾ। ਸਤਿਗੁਰ ਦਾ ਸਦਾ ਸਤਿਗੁਰ ਸਦਾ ਦੀਨਾਂ ਤੇ ਦਇਆ ਕਰਨ ਵਾਲਾ, ਭਾਵ ਦੀਨ ਦਿਆਲ ਹੈ ਅਤੇ ਲੋਕ ਪਰਲੋਕ ਵਿੱਚ ਸਹਾਈ ਹੁੰਦਾ ਹੈ।
ਸਤਿਗੁਰ ਬਾਝ ਨ ਬੇਲੀ ਕੋਈ, ਇੱਥੈ ਉਥੈ ਰਾਖਾ ਪ੍ਰਭ ਸੋਈ। ਸਤਿਗੁਰ ਹਰ ਜ਼ਰੂਰਤ ਤੇ ਖਤਰਨਾਕ ਔਕੜਾਂ ਵਿੱਚ ਸਾਡੀ ਮਦਦ ਕਰਦਾ ਹੈ ਤੇ ਕਦੇ ਵੀ ਸਾਥ ਨਹੀਂ ਛੱਡਦਾ। ਇਸ ਲਈ ਹੇ ਜੀਵ, ਤੈਨੂੰ ਚਾਹੀਦਾ ਹੈ ਕਿ ਹਰ ਵੇਲੇ ਉਸਦੇ ਚਰਨਾਂ ਦਾ ਆਸਰਾ ਰੱਖ ਤੇ ਇਹੀ ਪ੍ਰਾਰਥਨਾ ਕਰ ਕਿ ਹੇ ਸਤਿਗੁਰ, ਮੈਂ ਸਾਰੇ ਦੁਆਰੇ ਛੱਡ ਕੇ ਇੱਕ ਤੇਰਾ ਦੁਆਰਾ ਪਕੜਿਆ ਹੈ, ਇਸ ਕਰਕੇ ਆਪਣੀ ਸ਼ਰਨ ਵਿੱਚ ਆਏ ਦੀ ਲਾਜ ਰੱਖ। ਮੈਂ ਸਦਾ ਤੇਰਾ ਹੀ ਦਾਸ ਹਾਂ, ਮੈਂ ਸਦਾ ਤੇਰਾ ਹੀ ਦਾਸ ਹਾਂ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੇ ਜੀਵ, ਜੇਕਰ ਤੂੰ ਸੱਚੇ ਦਿਲੋਂ ਇਸ ਤਰ੍ਹਾਂ ਦਾ ਹੋ ਜਾਵੇ ਤਾਂ ਸਤਿਗੁਰ ਤਾਂ ਸਤਿਗੁਰ ਤੈਨੂੰ ਕੋਈ ਔਖੀ ਘੜੀ ਦੇਖਣ ਹੀ ਨਾ ਦੇਵੇ। ਤੂੰ ਸੰਸਾਰ ਵਿੱਚ ਵੀ ਮੌਜਾਂ ਮਾਣੇ ਤੇ ਅਗਲੀ ਦਰਗਾਹ ਵਿੱਚ ਵੀ ਤੇਰਾ ਮੁਖ ਉਜਲਾ ਹੋ ਜਾਵੇ। ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ। ਵਾਰ ਦੇਵੀਂ ਗੁਰੂ ਉੱਤੋਂ ਜਿੰਦ ਜਾਨ ਵੀ, ਕਰੀਂ ਨਜ਼ਰਾਨੇ ਦੀਨ ਤੇ ਇਮਾਨ ਵੀ। ਸੁਣ ਲਓ ਪ੍ਰੇਮੀਓ ਗੌਰ ਨਾਲ, ਸੁਣ ਲਓ ਪੂਰੇ ਗੌਰ ਨਾਲ। ਚਾਹੇ ਲੱਖਾਂ ਵਾਰੀ ਬੰਦਾ ਬਣ ਕੇ ਆ ਜੇ, ਪਰਮ ਪਿਤਾ ਜੀ ਕਹਿੰਦੇ ਜਿੰਨਾ ਚਿਰ ਪੂਰੇ ਸਤਿਗੁਰ ਜਿੰਨਾ ਚਿਰ ਪੂਰਾ ਸਤਿਗੁਰ ਨਹੀਂ ਮਿਲਦਾ, ਉਹਦੇ ਬਚਨਾਂ ਤੇ ਨਹੀਂ ਚੱਲਦਾ, ਓਨਾ ਚਿਰ ਗੱਲ ਨਹੀਂ ਬਣਦੀ। ਤੇ ਉਹਦੇ ਉੱਤੋਂ ਦੀ ਵਾਰ ਦੇ ਸਾਰਾ ਕੁਛ ਹੁਣ ਕੇਰਾਂ। ਵਾਰ ਦੇਵੀਂ ਗੁਰੂ ਉੱਤੋਂ ਜਿੰਦ ਜਾਨ ਵੀ, ਕਰੀਂ ਨਜ਼ਰਾਨੇ ਦੀਨ ਤੇ ਇਮਾਨ ਵੀ। ਕੋਈ ਮੰਨੇ ਜਾਂ ਨਾ ਮੰਨੇ, ਸਤਿਨਾਮ ਦੀ ਗੱਲ ਤੂੰ ਕਹਿ ਜਾ। ਦਰ ਦਰ ਦੇ ਮੰਗਣੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ। ਸੰਤ ਮਹਾਤਮਾ ਫਰਮਾਉਂਦੇ ਹਨ ਕਿ ਹੇ ਜੀਵ, ਤੂੰ ਆਪਣੇ ਮੁਰਸ਼ਿਦ ਦੇ ਉੱਤੋਂ ਜਿੰਦ ਜਾਨ ਕੁਰਬਾਨ ਕਰ ਦੇ, ਕਿਉਂਕਿ ਇਹ ਮਾਰਗ ਹੀ ਐਸਾ ਹੈ ਕਿ ਇੱਥੇ ਜਿਸਮ, ਜਾਨ, ਦੀਨ ਤੇ ਇਮਾਨ ਸਭ ਕਰਮਾ ਸਭ ਕੁਰਬਾਨ ਕਰਨੇ ਪੈਂਦੇ ਹਨ। ਤਨ ਦਿਓ, ਮਨ ਦਿਓ, ਜਾਨ ਦਿਓ ਤੇ ਇਮਾਨ ਵੀ ਦੇ ਦਿਓ, ਤਾਂ ਕਿਤੇ ਗੁਰੂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਜਿਸ ਤਰ੍ਹਾਂ ਪ੍ਰੇਮ ਬਿਨਾਂ ਇਨਸਾਨ ਮੁਰਦਾ ਹੈ, ਇਸੇ ਤਰ੍ਹਾਂ ਕੁਰਬਾਨੀ ਬਿਨਾਂ ਪ੍ਰੇਮ ਥੋਥਾ ਹੈ। ਇੱਥੇ ਹਰ ਚੀਜ਼ ਦੀ ਕੁਰਬਾਨੀ ਕਰਨੀ ਪੈਂਦੀ ਹੈ।
ਹਾਫਜ਼ ਸਾਹਿਬ ਜੀ ਫਰਮਾਉਂਦੇ ਹਨ ਕਿ ਤੂੰ ਸਬਰ ਰੱਖ, ਕਿਉਂਕਿ ਜਦ ਤੀਕ ਕਿਸੇ ਨੇ ਪ੍ਰੇਮ ਦੇ ਰਸਤੇ ਵਿੱਚ ਜਾਨ ਨਹੀਂ ਦਿੱਤੀ, ਤਦ ਤੀਕ ਉਹ ਪ੍ਰੀਤਮ ਤੱਕ ਨਹੀਂ ਪੁੱਜ ਸਕਿਆ। ਹਾਫਜ਼ ਸਾਹਿਬ ਜੀ ਫਰਮਾਉਂਦੇ ਹਨ ਕਿ ਤੂੰ ਸਬਰ ਰੱਖ, ਕਿਉਂਕਿ ਜਦ ਜਦ ਤੱਕ ਕਿਸੇ ਨੇ ਪ੍ਰੇਮ ਦੇ ਰਸਤੇ ਵਿੱਚ ਜਾਨ ਨਹੀਂ ਦਿੱਤੀ, ਤਦ ਤੀਕ ਜਾਣੀ ਤਦ ਤੱਕ ਉਹ ਪ੍ਰੀਤਮ ਤੱਕ ਨਹੀਂ ਪੁੱਜ ਸਕਿਆ। ਹਾਫਜ਼ ਸਬੂਰ ਬਾਸ ਕੇ ਦਰ ਰਾਹੇ ਆਸ਼ਕੀ, ਹਰ ਕਸ ਕੇ ਜਾ ਨਦਾਰਦ ਬਜਾਨੋ ਨਵੇਂ ਰਸਦ। ਇਸੇ ਤਰ੍ਹਾਂ ਸ੍ਰੀ ਗੁਰੂ ਅਮਰਦਾਸ ਜੀ ਲਿਖਦੇ ਹਨ ਕਿ ਤਨ ਮਨ ਧਨ ਸਭ ਸੌਂਪ ਗੁਰੂ ਨੂੰ, ਤਨ ਮਨ ਧਨ ਸਭ ਸੌਂਪ ਗੁਰੂ ਨੂੰ, ਸੌਂਪ ਕੇ ਵੀ ਉਸ ਦਾ ਹੁਕਮ ਮੰਨੇ ਤਾਂ ਉਸ ਨੂੰ ਪਾਈਦਾ ਹੈ। ਤਨ ਮਨ ਧਨ ਸੌਂਪ ਗੁਰ ਕੋ, ਤਨ ਮਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ। ਇਸੇ ਤਰ੍ਹਾਂ ਸ੍ਰੀ ਗੁਰੂ ਅਮਰਦਾਸ ਜੀ ਲਿਖਦੇ ਹਨ ਕਿ ਤਨ ਮਨ ਧਨ ਸਭ ਗੁਰੂ ਨੂੰ ਸੌਂਪ ਕੇ ਵੀ ਉਸ ਦਾ ਹੁਕਮ ਮੰਨੇ ਤਾਂ ਉਸ ਨੂੰ ਪਾਈਦਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ। ਪਿੱਛੇ ਜਿੰਨੇ ਵੀ ਸੰਤ ਮਹਾਤਮਾ ਦੇ ਬਚਨ ਦੱਸ ਚੁੱਕੇ ਹਾਂ, ਇਹ ਅਸਲੀਅਤ ਹੈ। ਜਦ ਤੱਕ ਕਿਸੇ ਨੇ ਆਪਣਾ ਤਨ ਮਨ ਧਨ ਦੀਨ ਇਮਾਨ ਤੇ ਜਾਨ ਆਪਣੇ ਗੁਰੂ ਤੋਂ ਕੁਰਬਾਨ ਨਹੀਂ ਕੀਤੇ, ਉਦੋਂ ਤੱਕ ਉਹ ਕੁਝ ਨਹੀਂ ਪਾ ਸਕਿਆ। ਦੂਸਰਾ, ਜਦ ਤੱਕ ਜੀਵ ਦਰ ਦਰ ਦਾ ਖਿਆਲ ਛੱਡ ਕੇ ਇੱਕ ਦਰ 'ਤੇ ਭਰੋਸਾ ਕਰਕੇ ਨਹੀਂ ਬੈਠਦਾ, ਤਦ ਤੱਕ ਉਹ ਸਭ ਚੀਜ਼ਾਂ ਤੋਂ ਖਾਲੀ ਰਹਿੰਦਾ ਹੈ। ਉਸ ਨੂੰ ਨਾ ਤਾਂ ਦੁਨਿਆਵੀ ਸੁੱਖ ਪ੍ਰਾਪਤ ਹੁੰਦਾ ਹੈ ਤੇ ਨਾ ਹੀ ਮਾਲਕ ਦੇ ਸੱਚੇ ਪ੍ਰੇਮ ਦੀ ਝਲਕ ਮਿਲਦੀ ਹੈ। ਇਹ ਸੱਚੀਆਂ ਬਾਤਾਂ ਹਨ, ਚਾਹੇ ਕੋਈ ਮੰਨੇ ਜਾਂ ਨਾ ਮੰਨੇ। ਸ਼ਾਹ ਸਤਨਾਮ ਜੀ ਮਹਾਰਾਜ ਦੇ ਬਚਨ ਹੈ ਇਹ। ਕਹਿੰਦੇ ਇਹ ਸੱਚੀਆਂ ਬਾਤਾਂ ਹਨ, ਚਾਹੇ ਕੋਈ ਮੰਨੇ ਜਾਂ ਨਾ ਮੰਨੇ, ਇਹ ਜੀਵ ਦੀ ਮਰਜ਼ੀ ਹੈ। ਅਸਲ ਵਿੱਚ ਜੀਵ ਦੇ ਫਾਇਦੇ ਵਾਲੀ ਗੱਲ ਇਹੀ ਹੈ ਕਿ ਦਰ ਦਰ 'ਤੇ ਜਾਣਾ ਛੱਡ ਕੇ ਇੱਕ ਦਰ 'ਤੇ ਭਰੋਸਾ ਕਰਕੇ ਹੀ ਬੈਠ ਜਾਵੇ, ਕਿਉਂਕਿ ਦੁਬਿਧਾ ਮੇ ਦੋਨੋਂ ਗਏ, ਦੁਬਿਧਾ ਮੇ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਦੋਨੇ ਜਾਂਦੇ ਨੇ ਦੁਬਿਧਾ 'ਚ, ਨਾ ਮਾਇਆ ਮਿਲਦੀ ਹੈ ਨਾ ਰਾਮ ਮਿਲਦਾ ਹੈ। ਦੁਬਿਧਾ ਮੇ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।